ਮੌੜ ਰਾਮਪੁਰਾ ਸ਼ਹਿਰ ਦੀ ਨਹੀਂ ਕਹਿੰਦੇ, ਪੂਰੇ ਪੰਜਾਬ ਦੀ ਰੇਟਾਂ ਦੀ ਗਾਰੰਟੀ ਹੋਊਗੀ। ਇਸ ਤਰ੍ਹਾਂ ਦੇ ਡਿਜ਼ਾਈਨ ਲੈ ਕੇ ਆਉਣ।
ਆ ਲਓ ਜੀ।
ਸਟਾਰਟਿੰਗ ਰੇਂਜ ਆਪਣੇ ਕੋਲੇ 2x2 madam, ਆਪਾਂ 24 ਰੁਪਏ ਫੁੱਟ ਤੋਂ ਸਟਾਰਟਿੰਗ ਦੇ ਦਾਂਗੇ ਤੇ ਆਪਾਂ 4000 ਦਾ ਬਾਥਰੂਮ ਤਿਆਰ ਕਰ ਦਾਂਗੇ ਇਸ ਤਰ੍ਹਾਂ ਦੇ ਬਾਥ।
4000 ਰੁਪਏ ਦੇ ਵਿੱਚ ਵਾਸ਼ਰੂਮ।
ਹਾਂਜੀ, ਇੱਕ ਡਿਜ਼ਾਈਨ ਨਹੀਂ, ਡਿਜ਼ਾਈਨ ਦੇਖੋ, ਪੂਰੇ ਲਗਜ਼ਰੀ ਡਿਜ਼ਾਈਨ ਮਿਲ ਜਾਣਗੇ। ਐ ਨਹੀਂ ਕੋਈ ਲੋਟ ਦਾ ਮਾਲ ਨਹੀਂ, ਰੈਗੂਲਰ ਮਾਲ ਮਿਲੂਗਾ। ਕਸਟਮਰ ਆ ਕੇ ਭਾਵੇਂ ਆਪਣੇ ਕੋਲੋਂ 3000 4000 ਫੁੱਟ ਮਾਲ ਲੈ ਲੇ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਦੇਖੋ ਜੀ, 2x4 ਦੇ।
ਕਮਾਲ ਦੀ ਗੱਲ ਆ ਵੀ ਐ ਮੰਨ ਲਓ ਜਿਹੜੇ ਡਿਜ਼ਾਈਨ ਤੁਸੀਂ ਦੇਖੇ ਨਹੀਂ ਹੋਣੇ, ਉਹ ਡਿਜ਼ਾਈਨ ਵੀਰ ਹੋਰੀ ਲੈ ਕੇ ਆਏ ਹੋਏ ਆ।
ਦੇਖੋ ਜੀ, ਐਲੀਵੇਸ਼ਨ ਦੇ ਵਿੱਚ ਡਿਜ਼ਾਈਨਿੰਗ ਦੇਖੋ, ਆਪਣੇ ਕੋਲੇ ਇੱਕ ਨਹੀਂ, ਦੋ ਨਹੀਂ, ਆਪਣੇ ਕੋਲ ਲੱਖਾਂ ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ।
ਜੀ, ਟਾਈਲਸ ਦੇ ਸਾਈਜ਼ ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਸਾਈਜ਼ 'ਚ ਉਪਲਬਧ ਨੇ ਜੀ?
ਸਾਈਜ਼ ਆਪਣੇ ਕੋਲੇ ਮੈਡਮ ਸਾਰੇ ਅਵੇਲੇਬਲ ਆ, 2x2, 2x4, 32 64, 32 48, plus ਆਪਣੇ ਕੋਲੇ ਮੰਨ ਲਓ 16 16 ਪਾਰਕਿੰਗ ਟਾਇਲ, 2x2 full body, ਸਾਰੇ ਸਾਈਜ਼ ਅਵੇਲੇਬਲ ਆ ਜੀ।
ਵੀਰ ਜੀ, ਨਵੇਂ ਸ਼ੋਰੂਮ ਦੀ ਓਪਨਿੰਗ ਤੇ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਤੇ ਤੁਸੀਂ ਸਿਟੀ ਟਾਈਲਸ ਦੇ ਨਾਮ ਤੇ ਇੱਕ ਬਹੁਤ ਵਧੀਆ ਤੁਸੀਂ ਟਾਈਲਾਂ ਦਾ ਸ਼ੋਰੂਮ ਲੈ ਕੇ ਆਏ ਹੋ ਤੇ ਆਫਰ ਕੀ ਰਹਿਣਗੇ ਜੀ?
ਬਹੁਤ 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 ਹਾਂਜੀ। ਆਫਰ ਇਹ ਹੈ ਜੀ ਮੈਡਮ, ਆਪਾਂ ਅੱਜ ਪੂਰੇ ਪੰਜਾਬ ਨਾਲ ਇੰਨੇ ਕੁ ਰੇਟ ਜੈਨੂਅਨ ਦੇ ਦਿਆਂਗੇ ਟਾਈਲਾਂ ਦੇ ਵੀ ਆਪਣੇ ਕੋਲ ਟਰਾਈ ਕਰਕੇ ਕਸਟਮਰ ਆ ਜੇ, ਬਹੁਤ ਪੰਜਾਬ ਨਾਲੋਂ ਜੈਨੂਅਨ ਰੇਟ ਮਿਲ ਜਾਣਗੇ ਆਪਣੇ ਕੋਲੇ। ਜਿਹੜੀ ਸਟਾਰਟਿੰਗ ਰੇਂਜ ਆ, ਹਾਂ, ਸਟਾਰਟਿੰਗ ਰੇਂਜ ਆਪਣੇ ਕੋਲੇ 2x2 madam, ਆਪਾਂ 24 ਰੁਪਏ ਫੁੱਟ ਤੋਂ ਸਟਾਰਟਿੰਗ ਦੇ ਦਾਂਗੇ।
ਤੇ ਵੀਰੇ, ਆਪਾਂ ਵੀਡੀਓ ਲੰਬੀ ਨਹੀਂ ਕਰਨੀ, ਆਪਾਂ ਵੀਡੀਓ ਦੇ ਨਾਲ ਨਾਲ ਰੇਟ ਵੀ ਦੱਸ ਦਿਓ ਜੀ।
ਕਸਟਮਰ ਟਰਾਈ ਕਰਕੇ ਆ ਜੇ, ਇਸ ਤਰ੍ਹਾਂ ਦੇ ਡਿਜ਼ਾਈਨ ਲਾਈਟ ਡਾਰਕ ਦੇ ਕੰਬੀਨੇਸ਼ਨ, 24 ਰੁਪਏ ਸਕੁਅਰ ਫੁੱਟ।
24 ਰੁਪਏ ਸਕੁਅਰ ਫੁੱਟ ਦੇ ਵਿੱਚ ਤੁਹਾਨੂੰ ਇੰਨੀਆਂ ਸੋਹਣੀਆਂ ਲਗਜ਼ਰੀ ਟਾਈਲਸ ਨੇ ਜਿਹੜੀਆਂ ਇੱਥੋਂ ਮਿਲ ਜਾਣੀਆਂ ਨੇ।
ਹਾਂਜੀ
ਜੇ ਤੁਸੀਂ ਅਪਰ ਕਲਾਸ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਹਰ ਇੱਕ ਰੇਟ ਦੀ ਟਾਈਲ ਇੱਥੋਂ ਮਿਲੂਗੀ।
ਹਾਂਜੀ ਹਾਂਜੀ
ਸਟਾਰਟਿੰਗ ਰੇਟ 24 ਰੁਪਏ ਸਕੁਅਰ ਫੁੱਟ ਰਹਿਣ ਵਾਲਾ।
ਆ ਜਾਓ।
ਵੀ ਜੀ, ਇਹ ਟਾਈਲਸ ਦੇ ਸਾਈਜ਼ ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਸਾਈਜ਼ 'ਚ ਉਪਲਬਧ ਨੇ ਜੀ?
ਸਾਈਜ਼ ਆਪਣੇ ਕੋਲੇ ਮੈਡਮ ਸਾਰੇ ਅਵੇਲੇਬਲ ਆ, 2x2, 2x4, 32 64, 32 48, plus ਆਪਣੇ ਕੋਲੇ ਮੰਨ ਲਓ 16 16 ਪਾਰਕਿੰਗ ਟਾਇਲ, 2x2 full body, ਸਾਰੇ ਸਾਈਜ਼ ਅਵੇਲੇਬਲ ਆ ਜੀ। ਆਪਣੇ ਕੋਲੇ ਐਲੀਵੇਸ਼ਨ ਤੋਂ ਲੈ ਕੇ ਬਾਥਰੂਮ ਦੇ ਲਗਜ਼ਰੀ ਬਾਥਰੂਮ ਮਿਲ ਜਾਣਗੇ ਇਸ ਤਰ੍ਹਾਂ ਤੁਹਾਨੂੰ, ਜਿਹਦਾ ਮੈਚਿੰਗ ਫਲੋਰ ਸਾਰਾ ਸੈੱਟ ਮਿਲੂਗਾ ਜੀ।
ਤੇ ਵੀਰ ਜੀ, ਜੇ ਆਪਾਂ ਵਾਸ਼ਰੂਮ ਦੀ ਗੱਲ ਕਰੀਏ, ਕਿੰਨੇ ਕੁ ਤੋਂ ਸਟਾਰਟਿੰਗ ਹੋ ਜਾਂਦੀ?
ਵਾਸ਼ਰੂਮ ਜੇ ਇਸ ਤਰ੍ਹਾਂ ਦੇ ਵਾਸ਼ਰੂਮ ਲੈਣੇ ਆ ਜੀ, ਆਪਣੇ ਕੋਲੇ 7000 ਰੁਪਏ ਤੋਂ ਆਪਾਂ ਵਾਸ਼ਰੂਮ ਤਿਆਰ ਕਰ ਦਿਆਂਗੇ।
ਅਗਰ ਵੀਰ ਜੀ ਕਿਸੇ ਨੇ 7000 ਨਾ ਲਾਉਣਾ ਹੋਵੇ ਫੇਰ?
ਆਪਾਂ ਇਸ ਤਰ੍ਹਾਂ ਦੇ ਬਾਥਰੂਮ ਜੀ, ਆਪਾਂ ਮੰਨ ਲਓ ਕਸਟਮਰ ਦੀ ਰੇਂਜ ਕਮ ਆ ਤੇ ਆਪਾਂ 4000 ਦਾ ਬਾਥਰੂਮ ਤਿਆਰ ਕਰ ਦਿਆਂਗੇ ਇਸ ਤਰ੍ਹਾਂ ਦੇ ਹਾਂਜੀ, ਇੱਕ ਡਿਜ਼ਾਈਨ ਨਹੀਂ, ਡਿਜ਼ਾਈਨ ਦੇਖੋ, ਪੂਰੇ ਲਗਜ਼ਰੀ ਡਿਜ਼ਾਈਨ ਮਿਲ ਜਾਣਗੇ ਇਸ ਤਰ੍ਹਾਂ ਦੇ।
4000 ਰੁਪਏ ਦੇ ਵਿੱਚ ਵਾਸ਼ਰੂਮ। ਤੇ ਕਮਾਲ ਕਰੀ ਜਾਂਦੇ ਵੀਰ ਜੀ, 4000 ਦੇ ਵਿੱਚ ਇੰਨੇ ਸੋਹਣੇ ਲਗਜ਼ਰੀ ਵਾਸ਼ਰੂਮ।
ਹਾਂਜੀ ਹਾਂਜੀ ਇਹ ਵੀ ਨਹੀਂ, ਆਹ ਦੇਖੋ, ਹੋਰ ਵੀ ਦੇਖੋ।
ਅੱਛਾ, ਹੋਰ ਵੀ ਡਿਜ਼ਾਈਨ ਹੈਗੇ ਜੀ?
ਹਾਂਜੀ ਹਾਂਜੀ ਹੋਰ ਵੀ ਮਿਲ ਜਾਣਗੇ।
ਤੇ ਕਮਾਲ ਕਰੀ ਜਾਂਦੇ ਆ, ਤੁਸੀਂ ਦੇਖ ਲਓ ਵੀ ਤੁਸੀਂ ਅੱਜ ਤੱਕ ਹਨਾ।
ਆਹ ਦੇਖੋ, ਸਾਰੇ ਸੈੱਟ ਮਿਲਣਗੇ, ਮੈਚਿੰਗ ਫਲੋਰਾਂ ਜੀ। ਐ ਨਹੀਂ ਕੋਈ ਲੋਟ ਦਾ ਮਾਲ ਨਹੀਂ, ਰੈਗੂਲਰ ਮਾਲ ਮਿਲੂਗਾ। ਕਸਟਮਰ ਆ ਕੇ ਭਾਵੇਂ ਆਪਣੇ ਕੋਲੋਂ 3000 4000 ਫੁੱਟ ਮਾਲ ਲੈ ਲੇ। ਹਾਂ, ਰੈਗੂਲਰ ਮਾਲ, ਰੈਗੂਲਰ ਮਾਲ ਮਿਲੂਗਾ ਜੀ।
ਅੱਛਾ ਜੀ, ਮਤਲਬ ਕੋਈ ਨਹੀਂ ਸਟਾਕ ਹੁੰਦਾ। ਠੀਕ ਹੈ, ਠੀਕ ਹੈ ਵੀਰ ਜੀ। ਜੇ ਆਹ ਵਾਲੇ ਵਾਸ਼ਰੂਮ ਜਿਹੜੇ ਤੁਸੀਂ ਲਾਏ ਹੋਏ ਤਾਂ ਮਹਿੰਗੇ ਹੋਣੇ?
ਨਹੀਂ ਨਹੀਂ, ਆਹ ਦੇਖੋ, ਇਹ 7000 ਚ ਤਿਆਰ ਕਰ ਦਾਂਗੇ, ਵੱਡੇ ਸਾਈਜ਼ ਆ ਇਹ 2x4 ਦੇ ਵਿੱਚ। ਇਸ ਤਰ੍ਹਾਂ ਦੇ ਲਗਜ਼ਰੀ ਬਾਥਰੂਮ ਮੈਚਿੰਗ ਫਲੋਰਾਂ ਵਾਲੇ।
ਠੀਕ ਹੈ ਜੀ। ਕਮਾਲ ਕਰੀ ਜਾਂਦੇ ਆ ਵੀਰ ਹੋਰੀ। ਤੇ ਇਹ ਮੰਨ ਲਓ ਵੀ 7000 ਦੇ ਵਿੱਚ ਵਾਸ਼ਰੂਮ, ਉਹ ਵੀ ਲਗਜ਼ਰੀ ਵਾਸ਼ਰੂਮ, ਨਾਰਮਲ ਵਾਸ਼ਰੂਮ ਨਹੀਂ, ਲਗਜ਼ਰੀ ਵਾਸ਼ਰੂਮ।
ਹਾਂਜੀ ਹਾਂਜੀ
ਤੁਹਾਨੂੰ ਇੱਥੋਂ ਪੂਰੀ ਟਾਇਲ ਮਿਲ ਜਾਣੀ ਹੈ ਵਾਸ਼ਰੂਮ ਦੀ। ਤੇ ਵੀਰੇ ਜੀ, ਅੱਗੇ ਚੱਲੀਏ, ਕਿੰਨਾ ਕੁ ਸਟਾਕ ਆਈ?
ਆ ਜਾਓ, ਆ ਜਾਓ, ਬਹੁਤ ਵਾਧੂ ਸਟਾਕ ਮਿਲ ਜੂਗਾ ਜੀ। ਡਿਜ਼ਾਈਨ ਦੇਖੋ, ਮੈਂ ਕਹੂੰਗਾ ਇੱਕ ਵਾਰੀ ਕੈਮਰਾਮੈਨ ਨੂੰ ਵੀ ਡਿਜ਼ਾਈਨ ਤੇ ਨਿਗਾਹ ਮਰਵਾ ਦੇ, ਸਾਰੇ ਸੈੱਟ ਵਾਲੇ ਮੰਨ ਲਓ ਕਨਸੈਪਟ ਮਿਲਣਗੇ ਆਪਣੇ ਕੋਲ।